Hello everyone, I hope ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਤੁਹਾਨੂੰ ਮੇਰੀ ਵੀਡੀਓ ਅੱਛੀ ਲੱਗਦੀ ਹੁੰਦੀ ਹੈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਤੇ ਅੱਜ ਆਪਾਂ ਬਣਾਵਾਂਗੇ ਸੰਤਰੇ ਦਾ ਜੂਸ ਬਣਾਵਾਂਗੇ ਅੱਜ ਆਪਾਂ। ਤੁਸੀਂ ਕਿੱਦਾਂ ਬਿਨਾਂ ਮਸ਼ੀਨ ਤੋਂ, ਬਿਨਾਂ ਜੂਸਰ ਤੋਂ ਕਿਵੇਂ ਬਣਾ ਸਕਦੇ ਹੋ ਸੰਤਰੇ ਦਾ ਜੂਸ ਬਹੁਤ ਹੀ ਈਜ਼ੀ ਤਰੀਕੇ ਦੇ ਨਾਲ। ਅਗਰ ਤੁਸੀਂ ਘੱਟ ਬਣਾਉਣਾ ਗਾ ਜੂਸ, ਥੋੜ੍ਹੇ ਟਾਈਮ ਦੇ ਵਿੱਚ ਬਣਾਉਣਾ, ਟਾਈਮ ਨਹੀਂ ਹੈਗਾ, ਤਾਂ ਤੁਸੀਂ ਈਜ਼ੀਲੀ ਬਣਾ ਸਕਦੇ ਹੋ। ਜੂਸਰ ਦੇ ਨਾਲ ਬਹੁਤ ਵੱਡਾ ਕੰਮ ਹੋ ਜਾਂਦਾ, ਫਿਰ ਉਹਨੂੰ ਧੋਣਾ ਪੈਂਦਾ, ਫਿਰ ਉਹਨੂੰ ਸੁਕਾਉਣਾ ਪੈਂਦਾ। ਅਤੇ ਤੁਸੀਂ ਲਓ ਜੀ, ਆਪਾਂ ਨੇ ਆਪਣੇ ਜਿਹੜੇ ਔਰੇਂਜ ਨੇਗੇ ਛਿੱਲ ਲਏ ਨੇਗੇ। ਹੁਣ ਆਪਾਂ ਇਹਨਾਂ ਦੇ ਦੋ ਦੋ ਪੀਸ ਕਰ ਲਾਂਗੇ। ਲਓ ਜੀ, ਹੁਣ ਆਪਾਂ ਨੇ ਔਰੇਂਜ ਰੈਡੀ ਕਰ ਲਏ ਨੇ। ਹੁਣ ਆਪਾਂ ਇਹਨਾਂ ਦਾ ਜੂਸ ਬਣਾ ਕਰ ਲਾਂਗੇ।
ਹੁਣ ਆਪਾਂ ਆਪਣੇ ਜੂਸ ਨੂੰ ਆ ਜਿਹੜਾ ਪੁਣ ਲਾਂਗੇ। ਤੁਸੀਂ ਇਸ ਤਰ੍ਹਾਂ ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਬਣਾ ਸਕਦੇ ਹੋ ਜੂਸ ਤੇ ਆਪਣੇ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਨਮਕ ਵਗੈਰਾ ਐਡ ਕਰ ਸਕਦੇ ਹੋ। ਜਿਹੜਾ ਬਿਲਕੁਲ ਬਣ ਕੇ ਰੈਡੀ ਹੋ ਗਿਆ ਬਹੁਤ ਹੀ ਸੌਖੇ ਤਰੀਕੇ ਦੇ ਨਾਲ, ਬਿਨਾਂ ਮਸ਼ੀਨ ਤੋਂ, ਬਿਨਾਂ ਜੂਸਰ ਤੋਂ। ਤੇ ਜੇ ਤੁਸੀਂ ਥੋੜ੍ਹਾ ਬਣਾਉਣਾ ਗਾ, ਇੱਕ ਦੋ ਜਣਿਆਂ ਲਈ ਬਣਾਉਣਾ, ਤਾਂ ਤੁਸੀਂ ਇਸ ਤਰ੍ਹਾਂ ਈਜ਼ੀ ਵੇ ਦੇ ਨਾਲ ਬਣਾ ਸਕਦੇ ਹੋ। ਤੁਹਾਨੂੰ ਮੇਰੀ ਵੀਡੀਓ ਅੱਛੀ ਲੱਗਦੀ ਹੁੰਦੀ ਹੈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। Thank you.